ਕੀ ਕਰਾਂ? ਬੂ ਆਟਾ ਮੁੱਕਿਆ ਪਿਆ ਹੈ, ਰੋਟੀ ਕੀ ਪਕਾ ਕੇ ਦੇਊਂਗੀ ਹੱਥ ਨੇ? ਉਹ ਤਾਂ ਮੇਰੀ ਗੁੱਤ ਨਹੀਂ ਪੱਟੂ। ਨਹੀਂ ਐਂ ਕਰਦੀਆਂ, ਪਾਲੋ ਤੋਂ ਲਿਆਉਣੀਆਂ ਜਾ ਕੇ। ਹਾਂ, ਊਂ ਤਾਂ ਉਹਨੇ ਮੁੱਕੀ ਰਹਿੰਦੀ ਆ। ਚੱਲ ਦੇਖਦੀ ਜੇ ਮੈਨੂੰ ਹਰਾਮਣ ਤੋਂ।
ਨੀ ਹੁਣ ਕਿੱਧਰ ਚੱਲੀ ਸਿਖਰ ਦੁਪਹਿਰੇ?
ਚੱਲੀਆਂ ਸਿਖਰ ਦੁਪਹਿਰੇ ਤੇਰੀ ਮਕਾਨ।
ਨਾ ਮੇਰੀ ਮਕਾਨ ਕਿਉਂ ਜਾਂਦੀ ਆ? ਮਕਾਨ ਜਾ ਤੂੰ ਆਪਦੀ ਜਣੀ ਹੋਈ ਮਾਂ ਦੀ।
ਕਿ ਮਾਂ ਦੀ ਕਜਾਵਾ? ਮਾਂ ਨੇ ਕੀ ਤੁਹਾਡੇ ਬੱਖੀ ਭਰਿਆੜ ਕਰਤਾ? ਮਾਂ ਨੇ ਸਭ ਕੁਝ ਦੇ ਕੇ ਤੋਰੀ ਤੀ। ਨਾਲੇ ਜਿੱਦੇ ਰਿਸ਼ਤਾ ਲਿਆ ਤੀ ਨਾ, ਉਹਦੇ ਕਹਿੰਦੇ 4 ਕਿੱਲੇ ਆਉਂਦੇ ਨੇ ਮੁੰਡੇ ਨੂੰ, ਕਣਕ ਤਾਂ ਤੁਹਾਡੇ ਮਹੀਨਾ ਵੀ ਨਹੀਂ ਚੱਲਦੀ ਹੈਂ।
ਨੀ ਆਹ ਬਿੱਗੇ ਜਿੱਡਾ ਤੇਰਾ ਢਿੱਡਾ ਆ, ਮੇਲੇ ਨੂੰ ਦੋ ਤੇਰੇ ਭਾਈ ਅੱਗੇ ਦੋ ਲਗਾੜੇ ਨਾਲ ਲਿਆਏ, ਆਟਾ ਤਾਂ ਫਿਰ ਮੁੱਕਣੀ ਮੁੱਕਣਾਗਾ।
ਨਹੀਂ ਤੇਰੇ ਨਹੀਂ ਆਉਂਦੇ, ਤੇਰੇ ਤੀਏ ਦਿਨ ਆ ਜਾਂਦੇ ਨੇ। ਇੱਕੋ ਸੜਿਆ ਜਿਹਾ ਬੁੜਾ ਪਲੇਗ ਦੇ ਜਾਣਾ, ਕਹੂਗੀ ਮੇਰਾ ਭਾਈ ਆਇਆ। ਹਾਂ, ਇੱਕ ਦੋ ਤਿੰਨ ਬੁੜੇ ਜੇ ਨਾਲ ਲਿਆਉਂਦਾ, ਸਾਰੀ ਰਾਤ ਇੱਥੇ ਬਾਤਾਂ ਪਾਈ ਜਾਂਦੇ ਨੇ, ਗੱਲਾਂ ਕਰੀ ਜਾਂਦੇ, ਭਕਾਈ ਮੇਰੇ ਸੌਣ ਵੀ ਨਹੀਂ ਦਿੰਦੇ ਹੁੰਦੇ, ਨਾਲੇ ਖਾਈ ਨੇ ਰਾਤ ਨੂੰ ਉੱਠ ਉੱਠ ਵੀ ਖਾਂਦੇ ਨੇ ਤੇਰੇ ਤਾਂ। ਹਾਂ, ਕਦੇ ਚੂਰੀ ਕੁੱਟ ਦੋ, ਕਦੇ ਕੁਛ ਕਰ ਦੋ, ਹੈ ਨਹੀਂ ਮੇਰੇ ਕੀ ਜ਼ਿਆਦੇ ਆਉਂਦੇ ਨੇ। ਤੇਰੀ ਭੈਣ ਆਈ ਤੀ ਜਦੋਂ ਆਪਣੀਆਂ ਤੇਰੀਆਂ ਭਾਣਜ ਨੂੰਹਾਂ ਤੋਂ ਸਰਵਿਸ ਕਰਾ ਕੇ, ਹੈਂ, ਯਾਦ ਰੱਖ।
ਨਹੀਂ ਮੈਂ ਜਾਣਦੀ ਆ, ਸਭ ਜਾਣਦੀ ਆ ਮੈਂ।
ਯਾਦ ਆ ਤੇਰੇ। ਨਹੀਂ ਤੂੰ ਵੀ ਛਿੱਤਰ ਖਾ ਕੇ ਜਾਂਦੀ ਐ ਤੇ ਉਹ ਵੀ ਤੇਰੀਆਂ ਭੈਣਾਂ ਵੀ ਛਿੱਤਰ ਖਾ ਕੇ ਆਉਂਦੇ ਨੇ। ਹਾਲੇ ਇੱਕ ਅੱਧੇ ਦਿਨ ਚ ਤੇਰੀ ਭਰਜਾਈ ਵੀ ਛਿੱਤਰ ਖਾ ਕੇ ਆਊਗੀ। ਪਹਿਲਾਂ ਤੇਰੀ ਮਾਂ ਮਰ ਗਈ, ਬੁੜੀ ਹਰਾਮਣ ਨਾਨੀ ਆ ਮੇਰੇ ਬੰਦੇ ਦੀ, ਉਹ ਛਿੱਤਰ ਖਾ ਕੇ ਆਉਂਦੀ ਹੁੰਦੀ ਜਦੋਂ ਮੈਂ ਆਈਆਂ ਆਈਆਂ। ਕਹਿ ਦਿਆ ਕਰੇ ਇਹ ਤਾਂ ਮਿਲਣ ਆਈ ਆ, ਮਿਲਣ ਆਈ ਆ, ਕਹਾ ਸਵਾਹ ਇਹ।
ਜਾਨ ਛੱਡੇਂਗੀ ਹੁਣ ਜਿੱਥੇ ਪੇਕੀ ਜਾਂਦੀ ਹੈਗੀ, ਮੈਨੂੰ ਲੱਗਦਾ ਕੁਛ ਇਹਦੇ ਵਿੱਚ ਲੁਕੋ ਕੇ ਲੈ ਕੇ ਜਾਂਦੀ ਆ, ਆਹ ਤੇਰੇ ਟੈਚੀ ਕੇਸ ਚ।
ਚੱਲ ਨੀ ਲੁਕੋ ਕੇ ਲਿਜਾਨੀ ਆ ਤੇਰੇ ਖਸਮ ਦਾ ਖਾਲਜਾ, ਮੇਰੇ ਖਸਮ ਆਉਣ ਵਾਲਾ ਘਰੇ, ਉਹ ਤਾਂ ਜੁੱਤੀਆਂ ਪਵਾਵੇਂਗੀ ਮੇਰੇ।
ਚੱਲ ਚੱਲ
ਤੂੰ ਤਾਂ ਹਰਾਮਣ ਹੈ, ਹਰ ਵਕਤ ਤਮਾਸ਼ਾ ਦੇਖਣ ਦਾ ਲੱਗਿਆ ਰਹਿੰਦਾ ਤੈਨੂੰ। ਹਾਂ, ਮੈਨੂੰ ਹੱਥ ਵਾਲੇ
ਫੜ ਜਾ ਭੈਣ ਦੇ ਖਸਮ ਦੀ ਐ, ਲੱਤ ਤੋੜਤੀ ਤੇ ਮੇਰੀ। ਅਜੇ ਤੇਰਾ ਬੇੜਾ ਭੈਣ ਦੇ ਖਸਮ ਦੀ ਚੌਰੀ।
ਤੇਰੀ ਕਣਕ ਦੀ ਰਾਖੀ ਮੁੰਡਿਆ ਵੇ ਹੁਣ ਮੈਂ ਨਹੀਂ ਵਹਿੰਦੀ, ਮੈਂ ਨਹੀਂ ਵਹਿੰਦੀ, ਮੈਂ ਨਹੀਂ ਵਹਿੰਦੀ। ਬੂ ਗੇਬੋਂ ਪੁੱਤੇ ਦੀਏ, ਹੱਥ 'ਚ ਤਾਂ ਤੇਰੇ ਬੋਰੀ ਐ, ਜਾਂਦੀ ਤੂੰ ਕਣਕ ਮੰਗਣ ਤੇ ਰਾਖੀ ਕਾਹਦੀ ਬੈਠੇਂਗੀ? ਕੁਛ ਹੋਰ ਸੋਚ। ਨਹੀਂ ਇਹਨਾਂ ਦੇ ਜਾਂਦੀ ਤਾਂ ਹੈਗੀ ਮੈਂ ਪਾਲੋ ਕਿ ਕਣਕ ਮੰਗਣ, ਇਹ ਤਾਂ ਆਪ ਮਲੰਗ ਨੇ, ਇਹ ਮੈਨੂੰ ਕੀ ਕਣਕ ਦੇਣਗੇ? ਇਹ ਤਾਂ ਪਰ ਆਪ ਗਵਾਂਢੀਆਂ ਦੇ ਗੇੜੇ ਮਾਰਦੀ ਫਿਰਦੀ ਸੀ। ਹਾਂ ਚੱਲ ਦੇਖਦੀ ਆਂ, ਦੇਤੀ ਦੇਤੀ, ਨਹੀਂ ਨਾ ਸਹੀ, ਤੂੰ ਤਾਂ ਹੋਣੀ ਨਹੀਂ ਇਹਦੇ ਮੈਨੂੰ ਲੱਗਦਾ।
ਕੱਪੜੇ ਸੁੱਕਣੇ ਪਾਵਾਂ, ਫਿਰ ਸੂਰਜ ਵੀ ਥੱਲੇ ਨੂੰ ਹੁੰਦਾ ਜਾਂਦਾ, ਪਹਿਲਾਂ ਪਹਿਲਾਂ ਸੁੱਕ ਜਾਣਗੇ। ਹੋਰ ਕੰਮ ਕਿਹੜਾ ਮੁੱਕਦੇ ਨੇ ਸਾਰਾ ਦਿਨ, ਜਾਏ ਖਾਣੇ ਦਾ ਮਿੱਟੀ ਨਾਲ ਮਿੱਟੀ ਹੋਈ ਰਹਿੰਦੀ ਆ। ਇਧਰੋਂ ਇਹ ਪਤਾ ਨਹੀਂ ਕਿੱਥੇ ਤੜਕੇ ਨਿਕਲ ਜਾਂਦਾ, ਹੱਥ ਨੇ ਵੜਦਾ, ਪਤਾ ਨਹੀਂ ਕਿਹੜੀਆਂ ਖੇਡਾਂ ਖੇਡਦਾ ਜਾਏ ਖਾਣੇ ਦਾ। ਆ ਵੀ ਟੰਗਾ ਇਹਦਾ। ਨਹੀਂ ਮੈਂ ਮੱਚ ਜਾ। ਨਹੀਂ ਆ ਕੀ ਪਿਆ ਜੇਬ ਚ ਕਰੜਾ ਕਰੜਾ ਜਾ? ਓਹੋ, ਨੀ ਹਾਏ ਨੀ, ਅੱਗੇ ਤਾਂ 10 ਰੁਪਈਆ ਨਾ ਕਦੇ ਨਿਕਲੇ ਜੇਬ ਚੋਂ, ਅੱਜ 100 ਦਾ ਨੋਟ ਰੱਖਾਂ ਕਿ ਨਾ ਰੱਖਾਂ? ਊਂ ਤਾਂ ਮੈਂ ਸਹੁੰ ਖਾਧੀ ਸੀ ਵੀ ਮੈਂ ਕਦੇ ਆਪਦੇ ਖਸਮ ਦੀ ਜੇਬ 'ਚ, ਆਪਦੇ ਘਰ ਵਾਲੇ ਦੀ ਜੇਬ 'ਚ ਪੈਸਾ ਨਹੀਂ ਕੱਢਦੀ, ਪਰ ਹੁਣ 100 ਦਾ ਨੋਟ ਦੇਖ ਕੇ ਮੇਰੇ ਤਾਂ ਕੁਛ ਹੋਰ ਹੀ ਹੋਈ ਜਾਂਦਾ। ਚੱਲ ਫੇਰ ਮੈਂ ਮੰਗ ਕੇ ਲੈ ਲੈਂਦੀ ਆ, ਕੱਢਣੇ ਕਾਹਨੂੰ ਨੇ। ਜੀ ਬੋਲਦੇ ਨਹੀਂ, ਮੈਨੂੰ 100 ਰੁਪਈਆ ਦਿਓ। ਅੱਛਾ ਰੋਟੀ ਖਾਂਦੇ ਹੋ, ਚੱਲ ਮੈਂ ਆਪੇ ਕੱਢ ਲੈਂਦੀ ਜੇਬ 'ਚੋਂ। ਹਾਂ ਨਹੀਂ ਨਾਲੇ ਆਹ ਜਾਏ ਖਾਣੇ ਦਾ ਨਹੀਂ, ਬੈਂਕ 'ਚ ਕਸਾ ਕੇ ਜੇ ਪੈਸੇ ਪੈਸੇ ਨਿਕਲੇ ਹੁੰਦੇ ਨੇ, ਚੱਕਵੇਂ ਚੱਕਵੇਂ ਸੂਟ ਲਿਆਉਂਗੀ। ਉਹੀ ਗੱਲ, ਨਾਲੇ ਪੀਲਾ ਸੂਟ ਲਿਆਉਂਗੀ, ਫਿਰ ਗੀਤ ਗਾਇਆ ਕਰੂੰਗੀ ਰੌਸ਼ਨ ਪ੍ਰਿੰਸ ਵਾਂਗੂ। ਅੱਜ ਨਿਕਲੀ ਸਰੋਂ ਦਾ ਫੁੱਲ ਬਣ ਕੇ ਨੀ, ਤੁਰ ਹਿੱਕ ਤਣ ਕੇ ਨੀ, ਗੱਲ ਤਾਂ ਜ਼ਰੂਰ ਕੋਈ ਆ, ਗੋਰ ਹਿੱਕ ਤੇ ਜੰਜੀਰੀ ਛਣ ਕੇ ਕੜਕ ਦੇ ਮਣ ਕੇ ਨੀ, ਗੱਲ ਤਾਂ ਜ਼ਰੂਰ ਕੋਈ ਆ। ਓਹੋ ਲੈ ਸਿਆਪਾ, ਆ ਧੰਦੇ ਹਾਲੇ ਨਿਬੜੇ ਨਹੀਂ, ਆ ਪੀਣਾ ਵੀ ਪਿਆ, ਆਟਾ ਮੁੱਕਰਿਆ। ਚੱਲ ਇਹ ਤਾਂ ਫੇਰ ਹੀ ਲਿਆਉਂ ਕੱਪੜਾ ਲੀੜਾ ਤਾਂ, ਮੈਂ ਪਹਿਲਾਂ ਪੀਣਾ ਨਿਬੇੜ ਦਿੰਦੀ ਆ। ਝਾਰਨਾ ਚੱਕਾਂ ਕਿੱਥੇ ਆ, ਕਿਹੜਾ ਸੁਸਰੀ ਪੈ ਜਾਂਦੀ, ਲੱਗ ਜਾਂਦਾ ਆ ਮਹੀਨੇ ਜਾ ਕੇ ਤਾਂ। ਲੈ ਪੀਣਾ ਕਰਾਂ, ਨਿਬੇੜਾਂ ਕੰਮ, ਧੋ ਕੇ ਕਣਕ ਸੁੱਕਣੀ ਪਾ ਦੂੰਗੀ। ਬੂ ਮੈਂ ਮੱਚ ਜਾ ਨੀ, ਢੋਲ ਤਾਂ ਖਾਲੀ ਹੋਇਆ ਪਿਆ ਹੈ, ਇਹ ਤਾਂ ਕਣਕ ਸਾਰੀ ਮੁੱਕ ਗਈ। ਨੀ ਕਾ ਭਰ ਕੇ ਰੱਖਿਆ ਤੀ ਢੋਲ ਕਣਕ ਦਾ। ਇੱਕ ਤਾਂ ਆ ਜਵਾਕ ਜੇ ਆ ਕਤੀੜ ਆ ਜੋਨੀ ਜੋਨੀ ਰੱਖ ਛੱਡਿਆ, ਪਤੰਦਰ ਤਿੰਨ ਪਹਿਰ ਦੀਆਂ 12 ਰੋਟੀਆਂ ਖਾਂਦਾ ਝੁਲਸਦਾ, ਇਹ ਐਸਾ ਢਿੱਡ ਨਹੀਂ ਭਰਦਾ, ਥਾਂ ਥਾਂ ਹਜ਼ਾਰ ਹੱਕਦਾ ਫਿਰਦਾ। ਪਤਾ ਨਹੀਂ ਕਿ ਜਵਾਕਾਂ ਨੇ ਕਤੀੜ ਤੋਂ ਧਾਰ ਕਢਾਉਣੀ ਐ। ਹੁਣ ਦੱਸ ਮੈਂ ਕਣਕ ਕਿਹਦੇ ਕੋਲੇ ਮੰਗਣ ਜਾਵਾਂ? ਮੈਨੂੰ ਤਾਂ ਮੰਗਦੀ ਨੂੰ ਵੀ ਸ਼ਰਮ ਆਉਂਦੀ ਐ। ਹੈਂ ਹਾਂ ਦੇਖਦੀ ਆ, ਕਰਦੀ ਆ ਕੋਈ ਖੱਬਾ ਸੱਜਾ, ਕਿਸੇ ਗਵਾਂਢਣ ਨੇ ਲਿਆਉਣੀ ਆ ਮੰਗ ਕੇ। ਯਾਰ ਵੀਰ ਬੜੀ ਔਖਾ ਹੋਇਆ ਪਿਆ ਮੈਨੂੰ ਤਾਂ।
ਨੀ ਬਾਲੋ ਅੰਦਰ ਹੋਊਗੀ। ਨਹੀਂ ਥੱਕ ਗਈ ਕੁੜੇ, ਬਹਿ ਨਹੀਂ ਆ ਮੈਂ ਤਾਂ ਬਿੰਦ ਆਪ ਹੀ ਆ ਜੂਗੀ।
ਨੀ ਕੌਣ ਹੈ ਕੁੜੇ? ਆਹ ਪੁੱਤੇ ਨੇ ਪਤਾ ਨਹੀਂ ਕੌਣ ਆ ਗਿਆ ਹੁਣ। ਲੈ ਉਹ ਆ ਕੇ ਮੰਜਾ ਮੱਲ ਲਿਆ ਫੱਫੇ ਕੁੱਟਣੀ ਨੇ, ਐ ਬਾਈ ਕੀ ਚੌੜੀ ਹੋ ਕੇ ਪਤਾ ਨਹੀਂ ਕੀ ਮੰਗਣ ਆਈ ਹੂ ਬੱਚਰ। ਨੀ ਸਾਰੇ ਪਿੰਡ ਦੀਆਂ ਲੁੱਤੀਆਂ ਬੁੱਤੀਆਂ ਕਰਾ ਲੈ। ਹਾਂ ਫੱਫੇ ਕੁੱਟਣੀ ਕਿਸੇ ਥਾਂ ਦੀ, ਪਤਾ ਨਹੀਂ ਕੀ ਲੈਣ ਆਈ ਇੱਥੇ। ਪੁੱਛਦੀ ਆ ਮੇਰੇ ਪਿਓ ਦੀ ਰੰਨ ਨੂੰ। ਨੀ ਆ ਕੁੜੇ ਗੇਬੋ, ਨੀ ਕਿਵੇਂ ਆਈ? ਨੀ ਅੱਜ ਕਿਵੇਂ ਤੇਰੇ ਆਉਣੇ ਹੋ ਗਏ ਮੇਰੇ ਘਰ ਨੂੰ?
ਨਹੀਂ ਬੈਠ ਤਾਂ ਸਹੀ ਤੂੰ।
ਹੋਰ ਪੜੀਏ, ਇੱਕ ਤਾਂ ਕੰਮਾਂ ਕਾਰਾਂ 'ਚ ਸੁਰਤ ਭੁੱਲੀ ਰਹਿੰਦੀ ਐ। ਆਹ ਕਰ ਲਾ ਉਹ ਰਹਿ ਗਿਆ, ਉਹ ਕਰ ਲਾ ਆਹ ਰਹਿ ਗਿਆ, ਸਾਰਾ ਦਿਨ ਨੀ ਭੈਣੇ ਧੰਦੇ ਪਿੱਟੇ ਜਾਂਦੇ। ਨਹੀਂ ਹੋਰ ਤੂੰ ਸੁਣਾ।
ਨਹੀਂ ਮੈਂ ਕੀ ਦੱਸਾਂ, ਨਹੀਂ ਸਾਡੇ ਨਪੁੱਤੇ ਦਾ ਆਟਾ ਮੁੱਕ ਗਿਆ।
ਅੱਛਾ।
13ਵਾਂ ਮਹੀਨਾ ਆਇਆ ਪਿਆ।
ਸਹੀ ਆ।
ਹੁਣ ਤੈਨੂੰ ਪਤਾ ਡੂਢ ਕੁ ਮਹੀਨੇ ਨੂੰ ਕਣਕਾਂ ਆਉਣ ਵਾਲੀਆਂ ਨੇ।
ਆ ਜੂਗੀ।
ਨਹੀਂ ਨਪੁੱਤੇ ਦੀ ਸੜ ਤਾਂ ਕਣਕ ਮੁੱਕ ਗਈ। ਮੈਂ ਤਾਂ ਤੇਰੇ ਆਏ ਆਈ ਤੀ, ਜੇ ਇੱਕ ਪੀਣੇ ਦੀ ਕਣਕ ਦੇ ਦੇ, ਫਿਰ ਕਣਕ ਆਈ ਤਾਂ ਤੈਨੂੰ ਦੇ ਦਾਂਗੇ।
ਲੈ, ਉਹ ਆਈ ਆ ਕਣਕ ਨੂੰ ਉੱਗਾ ਸੁੱਗਾ ਲੈਂਦੀ ਫਿਰਦੀ ਐ ਮੇਰੇ ਪਿਓ ਦੀ ਰੰਨ। ਹਾਂ, ਦੇਖਦੀ ਫਿਰਦੀ ਐ ਵੀ ਪਾਲੋ ਕੋਲੇ ਕਿਤੇ ਕਣਕ ਮੁੱਕ ਤਾਂ ਨਹੀਂ ਗਈ। ਮੈਂ ਤਾਂ ਖਾ ਜਾਂ ਤੇਰਾ ਕੋਲ ਜਿਹਾ ਇਹ ਜੀ ਦਾ, ਮੈਂ ਦਿੰਨੀ ਆ ਤੈਨੂੰ ਉੱਗ ਸੁੱਗ। ਨੀ ਗੇਬੋ, ਨੀ ਕੀ ਦੱਸਾਂ ਭੈਣੇ, ਨੀ ਕਣਕ ਦੇ ਤਾਂ ਦੋ ਢੋਲ ਭਰੇ ਖੜੇ ਨੇ। ਨੀ ਭੈਣੇ ਐਤਕੀ ਕਣਕ ਪਾਉਣ ਵੇਲੇ ਢੋਲਾਂ 'ਚ ਅਸੀਂ ਤਾਂ ਦਵਾਈ ਧਰਨੀ ਭੁੱਲ ਗਏ। ਨੀ ਜਾਇਆ ਖਾਣੇ ਦੀ ਸਾਰੀ ਕਣਕ ਨੂੰ ਸੁਸਰੀ ਪਈਗੀ। ਨੀ ਹਾਰ ਕੇ ਗਊਸ਼ਾਲਾ ਵਾਲਿਆਂ ਨੂੰ ਫੋਨ ਕਰਿਆ, ਸਾਰੀ ਦਾ ਪਾਊਡਰ ਬਣ ਗਿਆ ਕਣਕ ਦਾ ਤਾਂ। ਹੁਣ ਗਊਸ਼ਾਲਾ ਵਾਲਿਆਂ ਨੂੰ ਚੁਕਾਵਾਂਗੇ। ਜੇ ਕਿਤੇ ਕਣਕ ਸਾਫ਼ ਸੁਥਰੀ ਹੁੰਦੀ ਚਾਹੀਦੀ ਦੋ ਗੱਟੇ ਲੈ ਜਾਂਦੀ ਤੂੰ ਤਾਂ ਮੈਥੋਂ।
ਹੈਂ, ਨਹੀਂ ਇੰਨਾ ਕੰਮ ਖਰਾਬ ਹੋ ਗਿਆ, ਸੁਸਰੀ ਲੱਗ ਗਈ।
ਹੋਰ ਕੀ ਕਰਾਂ ਭੈਣੇ?
ਮੁੱਕ ਗਈ ਇਹਦੇ ਕਣਕ। ਕਿਵੇਂ ਡਰਾਮੇ ਕਰਦੀ ਆ ਅੱਡਿਆਂ ਦੀ ਤੀਵੀਂ, ਮੇਰੇ ਬਾਪ ਦੀ ਰੰਨ। ਹੋ ਲੱਗ ਗਈ ਇਹਦੇ ਸੁਸਰੀ, ਮੁੱਕ ਗਈ। ਹਊ ਕਿਹੜੀ ਸੁਸਰੀ ਲੱਗ ਗਈ? ਹੋ
Acho chango eh.
ਨੀ ਕੀ ਹੋ ਗਿਆ ਭੈਣੇ?
ਨਹੀਂ ਹੋਣਾ ਕੀ ਸੀ, ਮੈਂ ਤਾਂ ਉਹੀ ਬਸ ਉਧਰ ਹੀ ਬੈਠੀ ਤੀ।
ਚੰਗਾ ਭੈਣੇ, ਜਾਨੀ ਆ, ਹੋਰ ਪੁੱਛਦੀ ਆ ਕਿਸੇ ਦੇ ਆ ਹੈਪੀ ਦੀ ਬਹੂ ਨੂੰ ਪੁੱਛ ਕੇ ਜਾਊਂਗੀ।
ਚੰਗਾ ਚੰਗਾ ਕੁੜੇ ਗੇਬੋ। ਉਹ ਆਈ ਤੀ ਕਣਕ ਮੰਗਣ ਮਲੰਗਣੀ, ਸੱਤ ਖਸਮੀ ਨਾ ਹੋਵੇ ਤਾਂ। ਹਾਂ ਨਾ ਮੇਰੇ ਤਾਂ ਭਲਾ ਮੁੱਕ ਗਈ ਵੀ ਤੇਰੇ ਵਾਂਗੂ ਮੈਂ ਚੱਕ ਕੇ ਝੋਲਾ ਚੱਕ ਕੇ ਬੋਰੀ ਲੋਕਾਂ ਦੇ ਮੰਗਣ ਨਹੀਂ ਜਾਂਦੀ। ਹਾਂ ਵੱਡੇ ਨਾ ਕੌੜੇ ਵਾਲੀ ਬੈਠ ਤਾਂ ਆਏ ਕੋਈ ਮੰਜੇ ਤੇ ਆ ਕੇ ਜਿਵੇਂ ਗਾਂ ਕੋਈ 10 ਕਿੱਲਿਆਂ ਦੀ ਮਾਲਕਣ ਹੁੰਦੀ ਐ, ਨੰਗਣੀ ਕਿਸੇ ਥਾਂ ਦੀ।
ਇਹ ਮਲਾਂਗੜੀ ਕਿਸੇ ਨੂੰ ਕੀ ਦੇਊਗੀ? ਇਹ ਤਾਂ ਆਪਦਾ ਨੀ ਬੱਬਰ ਭਰਦਾ। ਅੱਗੇ ਸੁਸਰੀ ਖਾ ਗਈ, ਦੋ ਢੋਲ ਭਰੇ ਪਏ ਸੀ। ਸੁਸਰੀ ਨੂੰ ਕੀ ਖਵਾ ਦੋਗੇ ਤੁਸੀਂ? ਹਰਾਮਣ ਚੂਹੇ ਤਾਂ ਤੁਹਾਡੇ ਭੁੱਖੇ ਮਰਦੇ ਫਿਰਦੇ ਨੇ, ਖਵਾ ਦੋਗੇ ਤੁਸੀਂ ਕਿਸੇ ਨੂੰ ਕਣਕ?
ਨੀ ਕਿੱਥੇ ਰੱਖ ਕੇ ਭੁੱਲ ਗਈ ਮੈਂ? ਮੇਰੀ ਮਾਸੀ ਨੇ ਬੜੇ ਚਾਵਾਂ ਨਾਲ ਦਿੱਤਾ ਸੀ ਬੂਟੀਆਂ ਵਾਲਾ ਸੂਟ, ਸਾਰਾ ਘਰ ਫਰੋਲ ਪੱਟਿਆ, ਮੈਂ ਤਾਂ ਕਿਤੇ ਨਹੀਂ ਆਇਆ ਜਾਏ ਖਾਣੇ ਦਾ। ਨੀ ਹਾਂ ਨੀ ਗੇਬੋ ਤੇਰਾ ਬਾਈ ਜੇ ਬੇੜਾ ਲੰਡਰੇ। ਨੀ ਹੁਣ ਪਤਾ ਲੱਗਿਆ, ਨੀ ਕਣਕ ਲੈਣ ਨੀ ਤੂੰ ਤਾਂ ਸੂਟ ਚੱਕਣ ਆਈ ਤੀ ਮੇਰਾ। ਹਾਂ ਸਾਰੇ ਪਿੰਡ 'ਚ ਸੂਟ ਚੱਕਦੀ ਫਿਰਦੀ ਐ। ਪਹਿਲਾਂ ਬੀਬੋ ਤੋਂ ਬੱਬਰ ਛਲਕਾਇਆ ਮੇਰੇ ਪਿਓ ਦੀ ਰੰਨ ਨੇ, ਹੁਣ ਮੈਂ ਲੈਣੀ ਅੱਗਾ ਤੱਗਾ। ਮੈਂ ਤਾਂ ਮੇਰੇ ਪਿਓ ਦੀ ਰੰਨ ਦੇ ਕਾਲਜੇ 'ਚ ਹੱਥ ਪਾ ਕੇ ਕਿਹੜਾ ਨਵਾਂ ਕੱਢ ਲਿਆ ਮੈਂ ਸੂਟ, ਮੇਰੇ ਮਾਸੀ ਵਾਲਾ ਸੂਟ ਦੀ। ਨੀ ਗੇਬੋ।
ਨੀ ਗੇਬੋ, ਨੀ ਨਿਕਲ ਬਾਹਰ ਮੇਰੇ ਪਿਓ ਦੀ ਰੰਨੇ, ਨੀ ਪਾਵਾਂ ਤੇਰੇ ਭਾਈਆਂ ਤੇ ਕੱਫਣ ਤੇਰੇ ਤੇ, ਨੀ ਰੋਵਾਂ ਤੇਰੇ ਖਸਮਾਂ ਨੂੰ।
ਨਹੀਂ ਆਹ ਕੌਣ ਹੈ ਬੂਏ? ਤਾਂ ਮੇਰਾ ਨਾਂ ਲੈ ਕੇ ਗਾਲਾਂ ਕੱਢਦੀ ਆ। ਇਹ ਤਾਂ ਹਰਾਮਣ ਪਾਰਲੋ ਆ, ਇਹਦੀ ਇਹ ਮਜਾਲ, ਇਹ ਮੈਨੂੰ ਕਿਵੇਂ ਗਾਲਾਂ ਕੱਢ ਲੂਗੀ? ਕਿ ਇਹਦਾ ਕੀ ਮੈਂ ਕੁਛ ਦੱਬ ਲਿਆ?
ਨੀ ਤੂੰ ਮੇਰੇ ਸੂਟ ਚੱਕ ਲਿਆਈ, ਨੀ ਤੇਰਾ ਬਛਾਵਾਂ ਭਾਈਆਂ ਦਾ ਪੱਲਾ ਤੇਰਿਆਂ ਦਾ, ਨੀ ਵੱਡੇ ਨਕੌੜੇ ਵਾਲੀਏ, ਨੀ ਸੱਤ ਖਸਮੀਆਂ ਤੀਵੀਆਂ, ਨਿਕਲ ਬਾਹਰ।
ਨਹੀਂ ਕਿਉਂ ਗਾਲਾਂ ਕੱਢੀ ਜਾਂਦੀ ਨੀ? ਉਰੇ ਆ, ਨੀ ਬੋਲ ਤੂੰ ਮੇਰੇ ਮੂਹਰੇ।
ਨੀ ਮੇਰੇ ਪਿਓ ਦੀ ਰੰਨੇ ਮੇਰੇ ਦੀਏ, ਨਾ ਗੱਲ ਸੁਣ ਮੇਰੀ, ਨਾ ਤੂੰ ਮੇਰਾ ਸੂਟ ਚੱਕ ਲਈ ਕੁੜੇ, ਕੀ ਗੱਲ?
ਨੀ ਕਿਹੜਾ ਸੂਟ ਆ? ਤੂੰ ਕਿਵੇਂ ਬੈਲਣੇ ਇੱਕ ਸਾਥ ਮੇਰੇ 10 ਗਾਲਾਂ ਕੱਢਤੀਆਂ। ਨੀ ਤੂੰ ਕੀ ਲੱਗਦੀ ਨੀ ਮੈਨੂੰ ਐ ਬੋਲਣ ਵਾਲੀ? ਤੂੰ ਕੀ ਮੇਰੀ ਸਾਲੀ ਲੱਗਦੀ ਹਰਾਮਣੇ? ਕਿਹੜੇ ਸੂਟ ਚੱਕੇ ਨੀ ਮੈਂ ਸੂਟ ਚੱਕਣ ਨੂੰ ਕਹਾ ਹਰਾਮਣੇ? ਤੂੰ ਚੁੰਨੀ ਲਾਲ ਦੇ ਵਿਆਹੀ ਆ, ਆ ਤੇਰੇ ਸੜਿਆ ਸੂਟ ਆ ਬੈਲਣੇ, ਤੇਰੇ ਪੂਰਾ ਵੀ ਨਹੀਂ ਆਉਂਦਾ। ਜੇ ਤੂੰ ਕੋਡੀ ਹੁੰਨੀ ਆ ਤਾਂ ਪਿੱਛੇ ਪਿੱਠ ਨੰਗੀ ਹੁੰਦੀ ਆ। ਚੱਲ ਨੀ ਇਹ ਜਿਹੇ ਸੂਟਾਂ ਤੇ ਮੈਂ ਅੱਗ ਨਹੀਂ ਲਾਉਂਦੀ। ਦੇਖ ਸੂਟ ਤਾਂ ਇਹੋ ਜਿਹੇ ਹੁੰਦੇ ਨੇ। ਹਾਂ
ਲੋ ਉਹ ਇਹੋ ਜਿਹੇ ਹੁੰਦੇ ਨੇ ਸੂਟ। ਨੀ ਪਹਿਲਾਂ ਬੀਬੋ ਦਾ ਬੱਬਰ ਛਲਕਾਇਆ, ਨੀ ਲੋਕਾਂ ਦੇ ਸੂਟ ਚੱਕ ਚੱਕ ਸਮਿਆ ਸਮਿਆ ਪਾਉਂਦੀ ਬਦਲ ਬਦਲਾ ਕੇ। ਨੀ ਸੱਤ ਖਸਮੀਏ, ਨੀ ਖਬਰਾਂ ਤੈਨੂੰ ਕਿਹੜੇ ਖਸਮ ਲਿਆ ਲਿਆ ਦਿੰਦੇ ਨੇ। ਨਾ ਮੇਰਾ ਸੂਟ ਨਾ ਕੱਲ ਕਣਕ ਮੰਗਣ ਨਹੀਂ ਸੀ ਤੂੰ ਆਈ, ਨੀ ਤੂੰ ਤਾਂ ਮੇਰਾ ਸੂਟ ਚੱਕਣ ਆਈ ਤੀ। ਨੀ ਸੂਟ ਚੋਰ ਜਨਾਨੀ ਏ, ਸੂਟ ਚੋਰ। ਹਾਂ
ਨਹੀਂ ਸੂਟ ਚੋਰ ਹੋਵੇਂਗੀ ਤੂੰ, ਮੈਂ ਤਾਂ ਅੱਗ ਨਹੀਂ ਲਾਉਂਦੀ ਕਿਸੇ ਚੋਰੀ ਕਰਨ ਦੇ, ਹਰਾਮਣ ਕਿਸੇ ਥਾਂ ਦੀ। ਨਹੀਂ ਭੜਕੀਲੇ ਬਲੈਕੀ ਨੂੰ ਤੂੰ ਲੁੱਟ ਲੁੱਟ ਖਾ ਗਈ, ਬੜੀ ਹਰਾਮਣੇ ਅੰਬੀ ਕਲੇਰ ਨੂੰ ਤੂੰ ਲੁੱਟ ਲੁੱਟ ਖਾ ਗਈ, ਨਹੀਂ ਲੀਲੇ ਬਾਣੀਏ ਨੂੰ ਤੂੰ ਲੁੱਟ ਲੁੱਟ ਖਾ ਗਈ ਹਰਾਮਣੇ, ਉਹਦੇ ਮੁੜ ਕੇ ਪੈਸੇ ਨਹੀਂ ਦੇ ਕੇ ਆਈ। ਹਾਂ ਨਹੀਂ ਤੂੰ ਬੋਲਣ ਨੂੰ ਕੀ ਮਰਦੀ ਐ? ਮੈਂ ਤਾਂ ਅੱਗ ਨਹੀਂ ਲਾਉਂਦੀ ਮੇਰੇ ਸੂਟ ਨਹੀਂ ਹਰਾਮਣੇ। ਕਾਕਾ ਨਾਈ ਤੋਂ ਪਹਿਲੇ ਤੂੰ ਥਰੈਡਿੰਗਾਂ ਥਰੈਡਿੰਗਾਂ ਕਰਾ ਕਰਾਉਣੀ ਐ, ਨਹੀਂ ਬਾਲ ਸਟੇਟ ਕਰਾ ਕੇ ਮੁੜ ਕੇ ਉਹਦੇ ਪੰਜੀ ਨਹੀਂ ਦਿੱਤੀ ਤਾਂ। ਨਹੀਂ ਤੂੰ ਬੋਲਣ ਨੂੰ ਕੀ ਮਰਦੀ ਐ ਮੈਨੂੰ ਹਰਾਮਣੇ? ਤੂੰ ਸੂਟ ਮੈਂ ਸੂਟਾਂ ਨੂੰ ਮਰਦੀ ਐ ਤੂੰ। ਮੇਰੇ ਭਾਈ ਐਡੀ ਐਡੀਆਂ ਗਰਦਨ ਵਾਲੇ ਨੇ, ਮੇਰੇ ਭਾਈ ਤਕੜੇ ਨੇ, ਫੈਕਟਰੀਆਂ ਦੇ ਮਾਲਕ ਨੇ ਮੇਰੇ ਭਾਈ। ਹਾਂ ਤੇਰੇ ਵਾਂਗੂ ਨਹੀਂ ਹੈਗੇ ਮਲੰਗ। ਮੇਰੇ ਬਥੇਰੇ ਸੂਟ ਪਏ ਨੇ, ਤੈਨੂੰ ਹੁਣੇ ਲਿਆ ਕੇ ਦਿਖਾਉਣੀ ਆ। ਮੈਂ ਤਾਂ ਅੱਗ ਨਹੀਂ ਲਾਉਂਦੀ ਤੇਰੇ ਵਰਗੇ ਸੂਟਾਂ ਨੂੰ।
ਹਾਂ, ਸੂਟ ਪਏ ਨੇ ਸੂਟ। ਹਾਂ ਨਹੀਂ ਜਾਣਦੀ ਆ ਜਿਹੜੇ ਭਾਂਤ ਭਤੇਲੇ ਯਾਰਾਂ ਤੋਂ ਸੂਟ ਲਿਆ ਲਿਆ ਸਮਾਉਂਦੀ ਆ ਤੂੰ। ਹਾਂ ਸੰਗਰੂਰ ਸ਼ਹਿਰ 'ਚ ਕੋਈ ਬਾਣੀਆਂ ਨਹੀਂ ਛੱਡਿਆ ਜਿਹੜਾ ਤੇਰੀਆਂ ਅੱਖਾਂ ਥੱਲੋਂ ਲੰਘਿਆ ਹੋਵੇ। ਮੇਰੇ ਪਿਓ ਦੀ ਰੰਨ ਕਿਵੇਂ ਖੇਖਣ ਕਰਦੀ ਹੈ ਜਦੋਂ ਫੜੀ ਗਈ। ਹਾਂ ਆਪਦਾ ਸੂਟ ਤਾਂ ਮੈਂ ਕਢਾ ਕੇ ਲੈ ਕੇ ਜਾਊਂ।
ਨੀ ਆਹ ਦੇਖ, ਤੇਰੇ ਵਾਂਗੂ ਨਹੀਂ ਹਰਾਮਣ ਕਿਸੇ ਥਾਂ ਦੀ।
ਹਾਂ
ਦਿਖਾ ਨੀ ਇਹ 'ਚ ਤੇਰਾ ਕੋਈ ਸੂਟ ਹੈਗਾ? ਹਾਂ ਤੂੰ ਮੈਨੂੰ ਬੋਲਦੇ, ਮੈਂ ਤਾਂ ਅੱਗ ਨਹੀਂ ਲਾਉਂਦੀ।
ਨਹੀਂ ਇਹੋ ਜਿਹਾ ਕੱਫਣ ਤਾਂ ਮੈਂ ਪਾਉਂਦੀ ਨਹੀਂ। ਮੇਰਾ ਸੂਟ ਤਾਂ ਚੱਕਮਾ ਜੈ।
ਨਹੀਂ ਫਿਰ ਮੈਂ ਵੀ ਨਹੀਂ ਤੇਰੇ ਵਰਗਾ ਕੱਫਣ ਪਾਉਂਦੀ। ਹਾਂ ਫਿਰ ਜੇ ਚੱਕ ਮੈਂ ਆਪਦੇ ਕੋਲ ਰੱਖ, ਮੈਂ ਤਾਂ ਅੱਗ ਨਹੀਂ ਲਾਉਂਦੀ ਤੇਰੇ ਸੂਟਾਂ ਨੂੰ।
ਹਾਂ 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 ਮੈਂ ਵੀ ਤੇਰੇ ਭਾਈਆਂ ਤੇ ਪੱਲਾ ਨਹੀਂ ਪਾਉਂਦੀ ਕੱਪੜਿਆਂ ਦਾ।
ਹਾਂ ਹਾਂ, ਨਹੀਂ ਖਰਚਾ ਨਹੀਂ, ਮੇਰੀ ਗੱਲ ਸੁਣ। ਹਾਂ, ਮੈਂ ਤਾਂ ਸਹੁੰ ਖਾਨੀ ਆ, ਆਹ ਦੇਖ, ਜੇ ਇਹਨਾਂ ਚੋਂ ਤੇਰਾ ਸੂਟ ਆ ਤਾਂ ਕੋਈ ਦੱਸ। ਮੈਂ ਤਾਂ ਸਹੁੰ ਖਾਨੀ ਆ ਮੇਰੀ ਸਹੇਲੀ ਦੁਰਗੀ ਦੀ, ਈਲਬਾਲ ਵਾਲੀ ਦੀ, ਮੈਂ ਤਾਂ ਉਹੀ ਨਹੀਂ ਉਹਦੀ ਝੂਠੀ ਸਹੁੰ ਖਾਂਦੀ, ਉਹ ਮੇਰੀ ਲਾਡੋਂ ਪਾਲੀ ਸਹੇਲੀ ਆ। ਹਾਂ, ਮੈਂ ਨਹੀਂ ਤੇਰਾ ਸੂਟ ਚੱਕਿਆ।
ਨਹੀਂ ਦੁਰਗੀ ਦੀ ਸਹੁੰ ਝੂਠੀ ਤਾਂ ਗੇਬੋ ਖਾਂਦੀ ਨਹੀਂ। ਨਹੀਂ ਜੇ ਇਹ ਨਹੀਂ ਲੈ ਕੇ ਆਈ ਫਿਰ ਸੂਟ ਗਿਆ ਕਿੱਧਰ? ਚੱਲ ਮੈਂ ਥੋੜਾ ਜਿਹਾ ਟਾਈਮ ਨੂੰ ਰਿਵਰਸ ਕਰਕੇ ਦੇਖਦੀ ਆ। ਕੱਪੜਾ ਤਾਂ ਬਲਾਈ ਮੁਲਾਇਮ ਹੈ, ਗਰਮੀਆਂ ਗਰਮੀਆਂ ਵਧੀਆ ਹੰਡੂਗਾ। ਹਾਂ, ਦੇ ਕੇ ਆਉਂਗੀ ਜਦੋਂ ਲੱਗਿਆ ਟਾਈਮ ਨਾਜਰ ਨੂੰ ਵੀ ਸਿਉਂ ਦੂਗਾ। ਚੱਲ ਧਰਦੀ ਆ, ਫੇਰ ਦੇ ਕੇ ਆਉਂਗੀ। ਨੀ ਕੁੜੇ ਬਾਬਲੀ।
ਹਾਂ ਭੈਣੇ।
ਨੀ ਭੈਣੇ, ਤੂੰ ਕਿੱਧਰ ਲੰਘੀ ਜਾਂਦੀ ਐ?
ਨਹੀਂ, ਮੈਂ ਕਿੱਥੇ ਲੰਘੀ ਜਾਂਦੀ ਆ? ਪਹਿਲਾਂ ਤਾਂ ਮੈਂ ਸੋਚਿਆ ਵੀ ਨੇੜੇ ਦੀ ਤੁਹਾਡੇ ਘਰ ਵਿੱਚ ਦੀ ਲੰਘ ਕੇ ਚਲੇ ਜਾਵਾਂ। ਮੇਰਾ ਦਿੱਤਾ ਹੋਇਆ ਸੂਟ ਨਾਜਰ ਨੂੰ, ਮਰ ਜਾਣੇ ਨੂੰ ਨਾ ਰੋ ਕੇ ਆਉਂਦੀ ਆ ਉਹਨੂੰ ਜਾ ਕੇ।
ਸਹੀ ਆ। ਅੱਛਾ, ਹਾਂ,
15 ਦਿਨ ਹੋ ਗਏ, ਬਣਾਉਂਦਾ ਹੀ ਨਹੀਂ ਸੂਟ ਨੂੰ। ਮੈਂ ਮੇਰੀ ਭੈਣ ਕੋਲ ਜਾਣਾ ਸੀ, ਉੱਥੇ ਉਹ ਚੱਲੀ ਆ, ਦੇਖਦੀ ਆ ਜੇ ਉਹਨੇ ਬਣਾਇਆ ਬਣਾਇਆ, ਨਹੀਂ ਮੈਂ ਤਾਂ ਚੱਕ ਕੇ ਲਿਆਉਂ ਸੂਟ ਅੱਜ ਤਾਂ ਪੌੜੀ ਉਤਰ ਗਿਆ।
ਅੱਛਾ ਅੱਛਾ। ਨੀ ਭੈਣੇ ਫਿਰ ਐਂ ਕਰੀ ਕੁੜੇ, ਨੀ ਲੱਗਦੇ ਹੱਥ ਨੀ ਮੇਰਾ ਸੂਟ ਵੀ ਦੇ ਦੀ ਨਾਜਰ ਨੂੰ।
ਹਾਂ,
ਨੀ ਮੇਚਾ ਮੇਰਾ ਦਿੱਤਾ ਹੋਇਆ, ਆਪੀ ਫੜ ਲਿਓ। ਮੈਂ ਕੱਲ ਤੱਕ ਉਹਨੂੰ ਕਹੀ ਦੀ ਕਰੇ ਪਾਲੋ ਦਾ ਸੂਟ ਹੈ, ਵਧੀਆ ਬਣਾ ਦੇ ਫੀਟਿੰਗ ਜੀ ਦਾ।
ਤੇਰਾ ਤਾਂ ਲੈ ਜਾ, ਮੇਰਾ ਤਾਂ ਹਜੇ ਉਹਨੇ ਬਣਾਇਆ ਨਹੀਂ, ਤੇਰਾ ਕੀ ਪਹਿਲਾਂ ਬਣਾ ਦੂਗਾ?
ਨੀ ਜੇ ਨਾ ਬਣਾਇਆ ਦੋਨੇ ਮੋੜ ਲਿਆਈ।
ਹਾਂ
ਨੀ ਫੇਰ ਮੈਂ ਚੀਮੇ ਵਾਲੇ ਭੋਲੇ ਟੇਲਰ ਨੂੰ ਜਾਣਦੀ ਆ, ਉਹ ਤਾਂ ਬਣਾਵਾਂਗੇ ਆਪਾਂ ਇੱਕੋ ਜਿਹੇ ਚੱਕਵੇਂ ਜੇ।
ਹਾਂ,
ਉਹ ਤਾਂ ਦੂਜੇ ਨੂੰ ਨਹੀਂ ਫੜਾ ਦਿੰਦਾ ਸਿਉਂਕੇ।
ਚੱਲ ਠੀਕ। ਅੱਛਾ, ਚੱਲ ਠੀਕ ਆ, ਫਿਰ ਮੈਂ ਹੀ ਕਰ ਦੂੰ।
ਹਾਂ, ਚੰਗਾ ਚੰਗਾ ਭੈਣੇ, ਜਿਉਂਦੀ ਰਹਿ।
ਚੰਗਾ।
ਲੈ ਨਬੁੱਤਿਆਂ ਦੀ ਪਾਲੋ, ਨੀ ਤੇਰੇ ਤਾਂ ਜਮੀ ਛਿੱਤਰ ਖਾਣ ਵਾਲਾ ਲੱਛਣ ਨੇ ਕੁੜੇ, ਜਿਹੜੀ ਸਿੱਧਮ ਸਿੱਧੀ ਗੈਬੋ ਦੇ ਇੱਕ ਚ ਆ ਕੇ ਵੱਜੀ। ਨੀ ਸੂਟ ਤਾਂ ਮੈਂ ਕੱਲ ਬਾਬਲੀ ਨੂੰ ਫੜਾਤਾ ਤੀ।
ਨਹੀਂ ਸੋਚੀ ਕੀ ਜਾਂਦੀ ਆ? ਨਹੀਂ ਕੀ ਡਰਾਮੇ ਜੇ ਕਰੀ ਜਾਂਦੀ ਆ? ਨੀ ਹੋਰ ਨਾ ਹਰਾਮਣੇ ਇੱਥੇ ਦੌਰਾ ਪੈ ਕੇ ਡਿੱਗ ਪਈ।
ਨੀ ਗੇਬੋ ਦੇ ਤਾਂ ਮੂੰਹ ਗਲ ਪਈਗੀ। ਹੁਣ ਇਹ ਤੋਂ ਬਾਈਤਲ ਤੋਂ ਕਿਵੇਂ ਖਹਿੜਾ ਛਡਾਵਾਂ? ਨੀ ਚੰਗਾ ਗੇਬੋ, ਮੈਂ ਚੱਲੀ, ਤੂੰ ਜਿੱਤੀ ਮੈਂ ਹਾਰੀ। ਹਾਂ
ਨਹੀਂ ਦਿੰਨੀ ਆ ਤੈਨੂੰ ਹਾਰੀ ਦਾ ਪਤਾ, ਹਰਾਮਣੇ ਖਰਚਾ ਖਰਚਾ ਮੇਰੇ ਬਾਪ ਦੀਆਂ ਰੰਨੇ।
ਨੀ ਭੱਜ ਲੈ ਕੁੜੇ।
ਹਰਾਮਣਾ ਮੇਰੇ ਤੇ ਝੂਠੇ ਇਲਜ਼ਾਮ ਲਾਉਂਦੀਆਂ ਨੇ ਵੀ ਮੈਂ ਸੂਟ ਚੱਕ ਲਈ। ਮੈਂ ਤਾਂ ਅੱਗ ਨਹੀਂ ਲਾਉਂਦੀ ਕਿਸੇ ਸੂਟਾਂ ਨੇ, ਮੇਰੇ ਕੋਈ ਤੋੜਾ।
ਅੱਛਾ, ਇਹ ਤਾਂ ਗੇਬੋ ਆ ਗਈ। ਕੀ ਹੈ ਨੀ, ਕਿਹਦੇ ਨਾਲ ਲੜੀ ਜਾਂਦੀ ਨੀ? ਨੀ ਕਦੇ ਮੈਨੂੰ ਪਾਠ ਕਰ ਲਿਆ ਕਰਨ ਦਿਓ।
ਆ ਜਾ ਆ ਜਾ, ਤੇਰੀ ਕਮੀ ਰਹਿ ਗਈ ਸੀ, ਤਈ ਸਿਆਪੇ ਸਿੜ ਨੇ, ਤਈ ਤੜਕੇ ਜਾਂਦੀ ਨੂੰ ਟੋਕਿਆ ਸੀ ਮੈਨੂੰ। ਹਾਂ,
ਮੈਂ ਤਾਂ ਟੋਕੂ ਐਂ ਟੋਕੂ।
ਕਿਉਂ ਟੋਕੇਂਗੀ?
ਹਾਂ,
ਪਹਿਲਾਂ ਮੈਨੂੰ ਉਧਰ ਗਮਾਂਡ ਚੋਂ ਵੀ ਮੇਰੇ ਸੂਟ ਸਿਰ ਲਾਤੇ। ਹਾਂ, ਤੇਰੇ ਟਾਈਮ ਸਿਆਪੇ ਸਿਰ ਦੇ ਤੜਕੀ।
ਜਾ ਤੂੰ ਕੰਮ ਕਰ ਆ ਕੇ ਆਪਦਾ,
ਨਹੀਂ ਤੂੰ ਜ਼ਿਆਦੇ ਨਾ ਬੋਲ।
ਤੈਂ ਹੁਣ ਮਰਨਾ, ਤੈਂ ਲਫੜੇ ਖਾਣੇ ਨੇ।
ਨਹੀਂ ਤੂੰ ਮੇਰੇ ਮਾਰੇਂਗੀ?
ਹਾਂ,
ਮੈਂ ਕਹਿੰਦੀ ਰਹਿਣ ਦੇ, ਮੈਂ ਇੱਜ਼ਤ ਕਰਦੀ ਮੇਰੀ ਸੱਸ ਹੈ ਤੂੰ।
ਤੂੰ ਕੰਮ ਕਰ ਜਾ ਕੇ, ਮਰੀ ਸੱਸ ਦੀ।
ਨਹੀਂ ਤੂੰ ਖੜ ਜਾ।
ਨੀ ਤੂੰ ਇਹ ਖੜ ਜਾ, ਜਾ ਤੂੰ ਕੁੱਤਿਆਂ ਦੇ ਦੀਏ।
ਅੱਗੇ ਦਾ ਕਹਿ ਕੇ ਪੈਗ ਆ ਤਾਂ ਦੇ ਹੁਣ ਮੈਨੂੰ ਆਉਣੀ। ਮੀਆਂ, ਤੈਂ ਮੇਰੇ ਨਾਲ ਮਜ਼ਾਕ ਤਾਂ ਨਹੀਂ ਕੀਤਾ?
ਮੈਂ ਨਹੀਂ ਮਜ਼ਾਕ ਮਜ਼ੂਕ ਕੀਤਾ, ਮੈਂ ਸੱਚੀ ਸਿੱਟੀ ਸੀ। ਹਾਂ।
ਮਜ਼ਾਕ ਸਾਨੂੰ ਵੀ ਪਸੰਦ ਨਹੀਂ ਫਿਰ। ਧੱਕੇ ਖਾ।
ਦੁਰ ਫਿੱਟੇ ਮੂੰਹ ਤੁਹਾਡੇ ਰਵੇ ਦੇ, ਜਿਹਾ ਜਿਹਾ ਮੁੰਡਾ ਉਹੀ ਜੀ ਇਹਦੀ ਮਾਂ। ਛਿੱਤਰ ਖਾ ਕੇ ਉਹ ਗੱਲ ਹੈ ਕਿ ਬਸਰਮਾਂ ਦੀ ਡੁੱਲ ਗਈ ਦਾਲ, ਅੱਗੇ ਤਾਂ ਡੋਲ ਡੋਲ ਖਾਂਦੇ ਹੁੰਦੇ ਆ। ਲੈਂਦੀ ਆ ਗੇਬੋ ਲਿੱਦਣ ਵਾਲੀ ਨਾਲ ਪੰਗਾ। ਹੂੰ। ਮੈਂ ਤਾਂ ਦਰਿਆ ਪੀ ਜਾ ਬੁੱਲ ਫੇਰ ਵੀ ਸੁੱਕੇ ਦੇ ਸੁੱਕੇ।